ਸੈਂਟਰ ਦਾ ਦੌਰਾ ਕੀਤਾ ਹੈਗਾ, ਸੋ ਨਸ਼ਿਆਂ ਦੇ ਖਿਲਾਫ ਯੁੱਧ ਵੀ ਚੱਲ ਰਿਹਾ ਹੈ, ਸੋ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਇਲਾਜ ਕੀਤਾ ਜਾ ਰਿਹਾ, ਖਾਸ ਕਰਕੇ ਮਨੋਵਿਗਿਆਨਿਕ ਢੰਗ ਨਾਲ?
ਦੇਖੋ, ਇੱਦਾਂ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ
ਨਹੀਂ ਹੋਣਾ, ਨਹੀਂ ਹੋਣਾ। ਆ ਲੋਗੋ ਥੱਲੇ ਕਿੰਨੇ ਉੱਪਰ।
ਜੀ ਸਰ।
ਯੁੱਧ ਨਸ਼ਿਆਂ ਵਿਰੁੱਧ ਦੇ ਦੋ ਪਹਿਲੂ ਹਨ। ਪਹਿਲਾ ਪਹਿਲੂ ਇਹ ਹੈ ਕਿ ਸਪਲਾਈ ਚੇਨ ਨੂੰ ਤੋੜਨਾ, ਜਿਹੜਾ ਕਿ ਪੁਲਿਸ ਤੋੜ ਰਹੀ ਹੈ, ਹਰ ਐਂਗਲ ਤੋਂ ਤੋੜ ਰਹੀ ਹੈ। ਦੂਜਾ ਹੈ ਡਿਮਾਂਡ ਸਾਈਡ ਨੂੰ ਘੱਟ ਕਰਨਾ। ਡਿਮਾਂਡ ਸਾਈਡ ਜਿਹੜੀ ਹੈ, ਉਹ ਇੱਦਾਂ ਦੀ ਜਿਹੜੀ ਵਿਜ਼ਿਟਸ ਹੈ, ਡਾਕਟਰ ਸਾਹਿਬ ਜਿਹੜਾ ਕੰਮ ਕਰ ਰਹੇ ਹੈ, ਡੀ ਐਡਿਕਸ਼ਨ ਸੈਂਟਰਸ ਹੈ, ਇੱਥੇ ਜਿਹੜੇ ਜਿਹੜੇ ਪੇਸ਼ੈਂਟਸ ਜਿਹੜੇ ਨਸ਼ੇ ਦੇ ਆਦੀ ਹੈ, ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਮੋਟੀਵੇਟ ਕਰਕੇ, ਉਹਨਾਂ ਨੂੰ ਚੰਗੇ ਰਾਹ ਪਾ ਕੇ। ਇਹਨਾਂ ਇਹ ਮੈਨੂੰ ਮੈਡਮ ਦੱਸ ਰਹੇ ਸੀਗੇ, ਡਾਕਟਰ ਮੈਡਮ, ਕਿ ਇਹਨਾਂ ਦੀ ਐਕਸਰਸਾਈਜ਼ ਵੀ ਹੁੰਦੀ ਹੈ, ਇਹਨਾਂ ਦੀ ਜਿਹੜੀ ਫੈਮਲੀਜ਼ ਹੈ ਉਹਨਾਂ ਨੂੰ ਵੀ ਮੋਟੀਵੇਟ ਕੀਤਾ ਜਾਂਦਾ ਹੈ, ਖਾਣ ਪੀਣ ਦਾ ਧਿਆਨ ਦਿੱਤਾ ਜਾਂਦਾ ਹੈ, ਇਹਨਾਂ ਦੀ ਫੈਮਲੀਜ਼ ਰੈਗੂਲਰ ਵਿਜ਼ਿਟ ਕਰਦੀ ਹੈ, ਤੇ ਜਿੰਨਾ ਹੋ ਸਕੇ ਕਿ ਰੀਲੈਪਸ ਰੇਟ ਜਿਹੜਾ ਹੈ ਉਹ ਘੱਟ ਤੋਂ ਘੱਟ ਹੋਏ। ਤੇ ਜਿਹੜਾ ਦੂਜਾ ਪਹਿਲੂ ਜਿਹੜਾ ਮੈਂ ਕਹਿ ਰਿਹਾ, ਡਿਮਾਂਡ ਸਾਈਡ ਵੀ ਘੱਟ ਹੋਏ, ਇਸ ਲਈ ਮੈਂ ਥੋੜਾ ਵਿਜ਼ਿਟ ਕਰਨ ਆਇਆ ਸੀਗਾ, ਫਰਸਟ ਹੈਂਡ ਇਨਫੋਰਮੇਸ਼ਨ ਲੈਣ ਆਇਆ ਸੀ।
ਸਰ, ਗੱਲ ਉਹਨਾਂ ਨੌਜਵਾਨ ਗੱਲ ਹੋਈ ਕਿ ਉਹ ਆਪ ਚਾਹੁੰਦੇ ਵੀ ਨਸ਼ਾ ਹੁਣ ਛੱਡਣਾ ਚਾਹੁੰਦੇ ਆ, ਆਪਣੇ ਮਨ 'ਚ ਕੋਈ ਸੈਲਫ।
ਮਨ 'ਚ ਹੈ ਜੀ, ਮੈਂ ਮਨ 'ਚ ਹੈ। ਪੰਜਾਹ ਪਰਸੈਂਟ ਤਾਂ ਇੱਦਾਂ ਦੇ ਹੈ ਜਿਹੜੇ ਖੁਦ ਛੱਡਣਾ ਚਾਹੁੰਦੇ ਹੈ, ਪੰਜਾਹ ਪਰਸੈਂਟ ਇੱਦਾਂ ਦੇ ਹੈ ਜਿਹੜੇ ਉਹਨਾਂ ਦੇ ਪੇਰੈਂਟਸ ਜਾਂ ਯਾਰ ਦੋਸਤ ਰਿਸ਼ਤੇਦਾਰ ਉਹ ਇਹਨਾਂ ਨੂੰ ਭਰਤੀ ਕਰਾ ਕੇ ਜਾਂਦੇ।
ਜੀ ਸਰ, ਮਾਨਸਿਕ ਤੌਰ ਤੇ ਕਿੰਨਾ ਮਜ਼ਬੂਤ ਕਰਨ ਦੀ ਲੋੜ ਹੈਗੀ ਹੈ? ਕਿਉਂਕਿ
ਹੈ ਹੈ ਇਹਨਾਂ ਦੇ ਕੋਲ ਸਿਵਲ ਡਿਪਾਰਟਮੈਂਟ ਕੋਲੇ, ਸਿਵਲ ਹਸਪੀਟਲ ਕੋਲੇ ਕਾਉਂਸਲਰਸ ਹੈ, ਤੇ ਉਹ ਸਵੇਰ ਤੋਂ ਸ਼ਾਮ ਤੱਕ ਇਹਨਾਂ ਦੇ ਨਾਲ ਰਹਿੰਦੇ ਹੈ, ਐਜ਼ ਏ ਪਰਿਵਾਰ ਰਹਿੰਦੇ ਹੈ। ਤੇ ਕਈ ਵਾਰ ਮੋਤਬਰ ਲੋਕ ਜਿਹੜੇ ਹੈ, ਸਰਪੰਚ ਹੋ ਗਏ, ਕੋਈ ਕਾਉਂਸਲਰ ਹੋ ਗਏ, ਉਹਨਾਂ ਦੇ ਵੀ ਹੈਲਪ ਲਿੱਤੀ ਜਾਂਦੀ ਹੈ।
ਸਰ, ਇੱਕ ਡੈਡਲਾਈਨ ਵੀ ਜਾਰੀ ਕੀਤੀ ਗਈ ਹੈ ਵਿਭਾਗ ਵੱਲੋਂ, ਉਸ ਨੂੰ ਲੈ ਕੇ ਵੀ ਅ, ਕਿਤੇ ਨਾ ਕਿਤੇ ਪ੍ਰਾਈਵੇਟ ਸੈਂਟਰ ਦਾ ਵੀ ਸਹਾਰਾ ਲਿਆ ਜਾ।
ਹਾਂਜੀ, ਪ੍ਰਾਈਵੇਟ ਸੈਂਟਰ ਦਾ ਦੇਖੋ ਜੀ, ਇਹ ਲੜਾਈ ਨਾ ਤਾਂ ਪੁਲਿਸ ਦੀ ਹੈ, ਨਾ ਕਿਸੇ ਇੱਕ ਪਾਰਟਿਕੂਲਰ ਡਿਪਾਰਟਮੈਂਟ ਦੀ ਹੈ, ਇਹ ਲੜਾਈ ਪੂਰੇ ਸਮਾਜ ਦੀ ਹੈ ਜੀ। ਇਹਦੇ 'ਚ ਪ੍ਰੈਸ ਵੀ ਜਿਹੜੀ ਹੈ ਉਹ ਵੀ ਉਨੀ ਇਕੁਅਲੀ ਇੰਪੋਰਟੈਂਟ ਹੈ ਜਿੰਨੇ ਆਪਾਂ ਇੰਪੋਰਟੈਂਟ ਹੈ।
ਸਰ, ਇੱਕ ਸ਼ਹਿਰ ਦੇ ਆਊਟਰ ਏਰੀਆ 'ਚ ਲੋਕਾਂ ਨੇ ਜਿਹੜੇ ਨਜਾਇਜ਼ ਇਹ ਸੈਂਟਰ ਖੋਲ੍ਹੇ ਹੋਏ ਨੇ, ਉਹਨਾਂ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ ਜੀ?
ਜੀ ਸਰ, ਤੁਸੀਂ
ਨਜਾਇਜ਼ ਸੈਂਟਰ ਸਾਡੇ ਅਗਰ ਨੋਟਿਸ ਆਏਗਾ ਜੀ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ।
ਸਰ, ਤੁਸੀਂ ਨਜਾਇਜ਼ ਜਿਹੜੇ ਤਸਕਰ ਕਰਦੇ ਹੋ ਉਹਨਾਂ ਨੂੰ ਫੜਦੇ ਹੋ, ਗ੍ਰਿਫਤਾਰ ਕਰਦੇ ਹੋ, ਪਰ ਜੇਲ੍ਹਾਂ 'ਚ ਜਾਂਦੇ ਆ ਸਰ, ਉੱਥੇ ਫਿਰ ਅ, ਜ਼ਮਾਨਤ ਲੈ ਕੇ ਫਿਰ ਬਾਹਰ ਆ ਕੇ ਤਸਕਰੀ ਕਰਦੇ ਆ।
ਤੇ ਦੇਖੋ ਪਤਾ ਕਿਆ ਇਹ ਦੇਖੋ ਪਤਾ ਕਿਆ ਹੈ, ਇਹ ਤਾਂ ਲੀਗਲ ਸਿਸਟਮ ਹੈ, ਹਰ ਕਿਸੇ ਨੂੰ ਰਾਈਟ ਹੈ, ਜਿਹੜਾ ਜੇਲ੍ਹ 'ਚ ਜਾਂਦਾ ਹੈ ਉਹਨੂੰ ਰਾਈਟ ਟੂ ਕਾਉਂਸਲ ਹੈ, ਤੇ ਸਾਡਾ ਕੰਮ ਹੈ ਕਿ ਆਪਣਾ ਕੇਸ ਪ੍ਰੈਜ਼ੈਂਟ ਕਰਨਾ, ਉਹਨਾਂ ਦਾ ਡਿਫੈਂਸ ਦਾ ਜਿਹੜਾ ਕਾਉਂਸਲ ਹੈ ਉਹਦਾ ਕੇਸ ਹੈ ਉਹਨਾਂ ਨੂੰ ਡਿਫੈਂਡ ਕਰਨਾ।
ਲੱਗਦਾ ਚੇਨ ਬ੍ਰੇਕਰ। ਜੀ
ਇਹ it's a legal system. Legal system ਜਿਹੜਾ ਹੈ ਉਹ ਡੈਮੋਕ੍ਰੇਸੀ 'ਚ ਬਹੁਤ ਇੰਪੋਰਟੈਂਟ ਹੁੰਦਾ ਹੈ।
ਠੀਕ ਹੈ sir,
ਠੀਕ ਹੈ sir, thank you,
sir, ਇੱਕ
right, thank you,
thank you.
ਗੱਲ।
thank you, thank you sir, thank you.